ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ABC dairy farming ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਉਹ ਮੇਰੇ ਪਿੰਡ Seerwali ਤੋਂ ਹੀ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ। ਇਹਦੇ ਇੱਕ ਪਾਸੇ ਡੋਕ ਤੇ ਇੱਕ ਪਾਸੇ ਭੰਗੇ ਵਾਲਾ ਜਿਹੜਾ ਮੇਨ ਬੱਸ ਸਟਾਪ ਆ, ਉਹ ਨਾਲ ਨਾਲ ਲੱਗਦੇ ਪਿੰਡ ਹੈ। ਜਿਹੜੀ ਅੱਜ ਵੀਡੀਓ ਬਣਾ ਰਹੇ ਆ, ਇਹਦੇ ਵਿੱਚ ਇੱਕ ਪਹਿਲਣ ਸੂਈ ਝੋਟੀ ਹੈ, ਸੂਈ ਸਵਾਈ, ਤੇ ਮਗਰ ਜਿਹੜਾ ਬੱਚਾ ਹੈ ਉਹ ਵੀ ਇਹ ਕਰਮਾਂ ਵਾਲੀ ਨੇ ਕੱਟੀ ਨੂੰ ਜਨਮ ਦਿੱਤਾ। ਕੱਟੀ ਵੀ ਬਹੁਤ ਸੋਹਣੀ ਹੈ। ਤੇ ਜਿਹੜੀ ਬਾਕੀ ਜਾਣਕਾਰੀ ਹੈ ਝੋਟੀ ਦੀ, ਉਹ ਆ ਜਾਓ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਹਾਡਾ ਨਾਮ ਜੀ?
ਮੇਰਾ ਨਾਮ ਪਰਮਜੀਤ ਸਿੰਘ।
ਪਰਮਜੀਤ ਸਿੰਘ। ਤੇ ਫੋਨ ਨੰਬਰ ਜੀ?
84270 49403।
ਹਾਂਜੀ। 49403। ਇਹ ਜਿਹੜੀ ਝੋਟੀ ਆਪਣੀ ਜੀ, ਇਹ ਸੂਈ ਨੂੰ ਹੁਣ ਕਿੰਨੇ ਦਿਨ ਹੋ ਗਏ?
ਅੱਜ ਤੀਜਾ ਦਿਨ ਹੋ ਗਿਆ।
ਅੱਜ ਤੀਜਾ ਦਿਨ ਹੈ। ਤੇ ਹੁਣ ਬੌਲਾ ਇਸ ਟਾਈਮ ਕਿੰਨਾ ਤਿਆਰ ਹੈ ਜੀ ਇਹ ਥੱਲੇ?
ਇਹ ਥੱਲੇ 4 ਲੀਟਰ ਇੱਕ ਟਾਈਮ ਦਾ।
4 8 ਲੀਟਰ ਦੋਨਾਂ ਟਾਈਮਾਂ ਦਾ।
ਹਾਂ।
ਠੀਕ ਹੈ। ਤੇ ਜੇਰ ਜੂਰ ਦੀ ਓਕੇ ਹੈ?
ਜਮਾਂ ਓਕੇ ਆ, 2 ਘੰਟਿਆਂ ਦੇ ਜੇਰ ਪੈ ਗਈ ਜੀ।
2 ਘੰਟਿਆਂ ਦੇ ਵਿੱਚ ਜੇਰ ਪੈ ਗਈ ਸੀ। ਤੇ ਇਹ ਆਪਣੇ ਘਰ ਦੀ ਹੈ ਝੋਟੀ?
ਘਰ ਦੀ ਝੋਟੀ ਹੈ।
ਤੇ ਕੋਈ ਮਾਂ ਦਾ ਦੁੱਧ ਦਾ ਪਤਾ ਇਹਦੇ ਬਾਰੇ?
ਇਹਦੀ ਮਾਂ ਦਾ ਦੁੱਧ 16 ਲੀਟਰ ਦੁੱਧ ਆਪਾਂ ਚੋਇਆ ਸੀ ਉਹਦਾ।
16 ਲੀਟਰ ਦੁੱਧ ਜਿਹੜਾ ਇਹਦੀ ਮਾਂ ਦਾ ਘਰੇ ਆਪਾਂ ਚੋਇਆ ਵਾ।
ਚੋਇਆ ਹੋਇਆ।
ਤੇ ਕਰਮਾਂ ਵਾਲੀ ਨੇ ਪਹਿਲੇ ਸੂਏ, ਨਹੀਂ ਤਾਂ ਆਮ ਹੁੰਦਾ ਵੀ ਪਸ਼ੂ ਜਿਹੜਾ ਉਹ ਹਵਾਨਾ ਕੋਈ ਝੋਟੀਆਂ ਚੋ ਕੇ ਬਣਾਉਂਦੀਆਂ ਹੁੰਦੀਆਂ, ਤੇ ਪਹਿਲੇ ਸੂਏ ਥਣ ਜਿਹੜਾ ਚੋ ਬਹੁਤ ਸੋਹਣਾ ਹਵਾਨਾ ਬਣਾਇਆ ਵਾ। ਤੇ ਉਮਰ ਵੀ ਇਹਦੀ ਕੋਈ ਬਾਹਲੀ ਨਹੀਂ, ਦੱਸਦੇ ਬਾਈ ਜੀਆਂ ਦੇ ਵੀ 3 ਸਾਲ ਦੇ ਕਰੀਬ ਝੋਟੀ ਹੈ, 3.25 ਸਾਲ ਦੇ ਸੂਪੀ। ਇਹਨਾਂ ਨੂੰ ਤੋਰ ਕੇ ਦਿਖਾਇਓ ਜੀ। ਬਸ ਮੋੜ ਲਓ ਜੀ। ਸਿੰਗਾਂ ਸੁੰਗਾਂ ਦੀ ਵੀ ਬਹੁਤ ਸੁਨੱਖੀ ਹੈ ਤੇ ਖਾਸ ਕਰ ਹਵਾਨੇ ਤੋਂ, ਜਿਵੇਂ ਪਹਿਲਣ ਝੋਟੀਆਂ ਹਵਾਨਾ ਕਈ ਤਾਂ ਬਹੁਤ ਘੱਟ ਕੱਢਦੀਆਂ ਹੁੰਦੀਆਂ, ਜਿਹੜਾ ਥਣ ਹਵਾਨੇ ਦੀ ਬਹੁਤ ਸਾਫ਼ ਹੈ। ਇੱਕ ਇਹਦਾ ਕਾਰਨ ਇਹ ਵੀ ਹੈ ਵੀ ਜਿਹੜਾ ਇਹ ਚਾਚਾ ਜੀ ਦੇ ਵੇਰਕਾ ਦੀ ਡੇਅਰੀ ਹੈ, ਤੇ ਡੇਅਰੀ ਕਾਰਨ ਇਹ ਜਿੰਨਾ ਚਿਰ ਇਹਨਾਂ ਕੋਲੇ ਸਾਈਲੇਜ ਹੁੰਦਾ ਓਨਾ ਟਾਈਮ ਇਹ ਸਾਈਲੇਜ ਪਾਉਂਦੇ ਤੇ ਉਸ ਤੋਂ ਬਾਅਦ ਪੱਠੇ ਨਹੀਂ ਬੀਜਦੇ, ਕਿਉਂਕਿ ਜਿਹੜੀ ਫੀਡ ਆ ਉਹ ਫੀਡ ਦਾ ਸੇਲ ਦਾ ਕੰਮ ਵੀ ਆ ਤੇ ਝੋਟੀਆਂ ਦੀ ਸ਼ੁਰੂ ਤੋਂ ਸਾਂਭ ਸੰਭਾਲ ਆ ਜਿਹੜੀ ਉਹ ਫੀਡ ਤੇ ਹੀ ਹੋਈ ਵੀ ਹੈ।
ਫੀਡ ਨਾਲ ਬਹੁਤ ਜ਼ਿਆਦਾ ਪਲੀਆਂ। ਤਿੰਨ ਝੋਟੀਆਂ ਆ ਹਜੇ ਇਹ ਵਿਕਾਊ ਨਹੀਂ, ਪਰ ਇਹ ਮੈਂ ਦਿਖਾਉਣਾ ਵੀ ਥੋੜੇ ਜਿਹੇ ਥਾਂ 'ਚ ਬਹੁਤ ਸੋਹਣਾ ਸੈਟਅਪ ਬਣਿਆ ਵਾ। ਇਹ ਵੀ 2.5-2.5 ਸਾਲਾਂ ਦੀਆਂ ਝੋਟੀਆਂ ਸਾਰੀਆਂ ਹਜੇ ਤੇ 4-4, 5-5 ਮਹੀਨਿਆਂ ਦੀਆਂ ਇਹ ਗੱਭਣਾਂ ਸਾਰੀਆਂ ਹੀ ਝੋਟੀਆਂ। ਤੇ ਰੇਟ ਇਹਨਾਂ ਦਾ ਜੀ?
1,20,000।
1,20,000 ਰੁਪਇਆ ਰੇਟ ਕੀਤਾ। 8 ਕਿਲੋ ਬੌਲਾ ਤਿਆਰ ਹੈ ਤੇ ਸੀਲ ਸੂਲ ਵੀ ਬਹੁਤ ਹੈ, ਕੋਈ ਦਿੱਕਤ ਨਹੀਂ, ਕੋਈ ਕੁਛ ਨਹੀਂ। ਤੇ ਕਰਮ ਵਾਲੀ ਨੇ ਆਹ ਬੱਚੇ ਨੂੰ ਜਨਮ ਦਿੱਤਾ ਇਹਨੇ, ਇਹ ਕੱਟੀ ਹੈ। ਦੋਸਤੋ, ਇਸ ਤਰ੍ਹਾਂ ਦੀ ਕੋਈ ਵੀ ਵੀਡੀਓ ਬਣਾਉਣੀ ਹੋਵੇ, ਉਹ ਆਪਣਾ ਨੰਬਰ ਚੱਲਦਾ ਹੁੰਦਾ ਵੀਡੀਓ ਦੇ ਵਿੱਚ, 8427507100, ਤੁਸੀਂ ਵੀਡੀਓ ਬਣਾ ਸਕਦੇ ਆ। ਧੰਨਵਾਦ ਜੀ ਸਾਰਿਆਂ ਦਾ।